ਤਸ਼ਰੀਆ ਕਾਲਰੇ ਪੰਜਾਬ ਆਵਾਸਲਾ ਸਵਾਗਤ ਹੈ ਆਪਣੇ ਹੀ YouTube ਚੈਨਲ ਪੰਜਾਬ ਮੌਸਮ ਵਿੱਚ ਜਿਸ ਚੋਂ ਅੱਜ 18 ਫਰਵਰੀ ਤੋਂ ਲੈ ਕੇ 21 ਫਰਵਰੀ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਨਗੇ 19 ਵੀ ਫਾਰਮਰ ਆਪਣਾ ਕਣਾ ਪਾ ਗਾਂ ਵਿੱਚ ਕਿੰਨਾ ਕਮੀ ਦੇਖਣ ਨੂੰ ਮਿਲਦਾ ਹੈ ਵੀਡੀਓ ਸ਼ੁਰੂ ਕਰਦਾ ਆਪਣਾ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆਏ ਕਰਪਾ ਕਰਕੇ ਮੈਨੂੰ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰਕੇ ਲੋ ਤਾਂ ਕਿਸਾਨ ਵੀ ਰਹਿਣ ਨਾਲ ਜਿਹਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਹੈ ਉਹਨਾਂ ਵੀਰਾਂ ਨੂੰ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੋ ਚੱਲ ਗੱਦਿਆਂ ਵੀਡੀਓ पहले तो तुम तो मौसम भाग की रिपोर्ट देखो सतारह तरीक निकल चुकी है अठारह तक अच्छे मौसम पूरा साफ है उन्नी तो भीह तरीकों अलर्ट मिल चुका है मौसम विभाग वो येलो वार्निंग मिल चुकी है बाकी टैंपरेचर की गल करिए सताई डिग्री अपना दिन का टैंपरेचर रात के टैंपरेचर मतलब दस डिग्री के करीब देखों मिल रहे हैं कल दुनिया थोड़ा टैंपरेचर ज़्यादा देखने मिलेगा रात को सेम दस डिग्री तो आने वाले दिन अपने रात के टैंपरेचर दो तीन डिग्री फिर घट जाएंगे मीह तो वादा दिन के टैंपरेचर अपने चौबी तो लैके छब्बी डिग्री दिन के टैंपरेचर नॉर्मली देखने दो दिन ही घटने बाकी गल करिए लाइव सैट ਤਹਿ ਵਿਨਾਦੀ ਤੁਹਾਨੂੰ ਹੁਣ ਟਾਈਮ ਵੇਰੀਆਂ ਦੇਖ ਸਕਦੇ ਹੋ 18 ਫਰਵਰੀ ਦੀਆਂ ਮੌਸਮ ਪਨ ਜਿਆਦਾ ਸਾਫ ਦੇਖਣ ਨੂੰ ਮਿਲ ਰਿਹਾ ਬਾਕੀ ਇਧਰ ਆਪਣੇ ਥੋੜੀ ਬੋਦੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਜੋ ਜ ਸਵੇਰੇ ਵੀ ਬੱਦਲਵਾਈ ਕ੍ਰਾਸ ਕਰ ਰਹੀ ਸੀ ਕਿਉਂਕਿ ਆਪਣੇ ਰਾਜਸਥਾਨ ਵਿੱਚ ਸਵੇਰੇ ਵੀ ਇੱਕ ਸਿਸਟਮ ਲੱਗਾ ਹੋਇਆ ਸੀ ਬਾਕੀ ਗੱਲ ਕਰੀਏ ਆਪਣੇ ਕੱਲ ਦੀ ਕੱਲ ਆਪਣੇ ਦੁਪਹਿਰ ਤਾਈ ਮੌਸਮ ਬਿਲਕੁਲ ਆਪਣ ਨੂੰ ਸਾਫੀ ਦੇਖਣ ਨੂੰ ਮਿਲਗਾ ਮਾੜੀ ਮੋਟੀ ਬੱਦਲਵਾਈ ਕ੍ਰਾਸ ਕਰਦੀ ਹੈ ਜੋ ਕਿ ਪੰਜਾਬ ਵਿੱਚ ਹਸਣਾ ਕੋਈ 20 ਕਿੰਨੇ ਦੇ ਸਾਰ ਨਹੀਂ ਹਨ ਬਾਕੀ ਮੌਸਮ ਜ਼ਿਆਦਾ ਠੀਕ ਠਾਕ ਦੇਖ ਲੂਗਾ ਕੱਲੂ ਆਪਣਾ 2:30 ਵਜੇ ਦੇ ਕਰੀਬ ਜਦੋਂ 12 ਤੋਂ ਲੈ ਕੇ 3 ਵਜੇ ਦੇ ਵਿੱਚਕਾਰ ਆਪਣੇ ਮੌਸਮ ਆਪਣਾ ਕਾਰਵਾਈ ਬਦਲੂਗਾ ਆਪਣਾ ਸੈਟਮ ਜਿਹੜਾ ਲੱਗੂਗਾ ਕੱਲੂ ਤਾਂ ਆਪਣੇ 2 ਤੋਂ ਲੈ ਕੇ 3 ਵਜੇ ਦੇ ਵਿੱਚਕਾਰ ਲੱਗੂਗਾ 12 ਤੋਂ 3-4 ਵਜੇ ਦੇ ਜਿਸ ਨਾਲ ਆਪਣੇ 20 ਕਿੰਨੇ ਦਸਾਏ ਹਨ ਜੋ ਕਿ ਆਪਣੇ ਮਾਝੇ ਤੇ ਜਾਂ ਮਾਲਵੇ ਤੇ ਸਰਦੀ ਭਾਗ ਤੋਂ ਇੰਟਰ ਕਰੂਗਾ ਤੇ ਗਾਂ ਨੂੰ ਵਧੂਗਾ ਬਾਕੀ ਆਪਾਂ ਇੱਕ ਰਿਜਲੇ ਵੇ ਦੀ ਗੱਲ ਕਰ ਲਈ ਕਿੰਨੇ ਭਾਗ ਜ਼ਮੀਰੇ ਸਾਰ ਹਨ ਪੰਜਾਬ ਦੇ ਜੋ ਆਪਣੇ ਆਪ ਆਗ ਹੋ ਗਏ ਆਪਣੇ ਫਿਰੋਜ਼ਪੁਰ ਦੇ ਮੁਕਸਰ ਫਰੀਦਕੋਟ ਮੋਗਾ ਬਰਨਾਲਾ ਲੁਧਿਆਣਾ ਸ਼ਿਦ ਭਾਗ ਸਿਕਨਗਰ ਕਪੂਤਰ ਜਿੱਦ ਦੇ ਭਾਗ ਹੋ ਗਏ ਤਾਂ ਤਾਂ ਨਮਰਸਰ ਗੁਰਦਾਸਪੁਰ ਹੁਸ਼ਿਆਰਪੁਰ ਪਠਾਨਕੋਟ ਇਹਨਾਂ ਭਾਗਾਂ ਚ ਵੀ ਥੋੜੇ ਜਿਆਦੇ ਸਾਰਾ ਨੇ ਆਪਣੇ ਇਧਰ ਥੋੜੇ ਰੂਪਨਗਰ ਫਤਗੜ ਦੇ ਭਾਗ ਹੋ ਗਏ ਮਤਲਬ ਕੱਲ ਮਾੜਾ ਕਰਕੇ ਮਾਲਾਵੇ ਦੇ ਜਿਹੜੇ ਆਪਣੇ ਨੀਚਲੇ ਨੇ ਭਾਗ ਹੋ ਗਏ Rajasthan ਹਰਿਆਣੇ ਦੇ ਨਾਂ ਲੱਗਦੇ ਉਹਨਾਂ ਵਿੱਚ ਥੋੜੇ ਜੀ ਮੀਦੇ ਘੱਟ ਸਾਰ ਹਨ ਤਾਂ ਆਪਣੇ ਮੱਝ ਤੇ ਦਵਾਬੇ ਦੇ ਇਲਾਕੇ ਨਾਲੋਂ ਮਤਲਬ ਕਿ ਥੋੜੇ ਘੱਟ ਹਨ ਨਾ ਮਾਝ ਦੇ ਦੋਆਬੇ ਦੇ ਇਲਾਕਿਆਂ ਵਿੱਚ ਤੇ ਮਾਲਵੇ ਜਿਹੜੇ ਸਮ ਦੀਪਾਗ ਹੋ ਗਏ ਇਹਨਾਂ ਵਿੱਚ ਵੀ ਥੋੜੇ ਜਿਆਦੇ ਸਾਰ ਹਨ ਬਾਕੀ ਵੀ ਬਹੁਤ ਜ਼ਿਆਦਾ ਨਹੀਂ ਦੇਖਣ ਨੂੰ ਮਿਲੂਗਾ ਤੇ ਆਪਣੇ ਦਰਮਿਆਨਿਆ ਪੱਧਰ ਤਾਂ ਹੀ ਰਹੂਗਾ ਪਰ ਥੋੜੇ ਬਹੁਤੇ ਇਲਾਕਿਆਂ 'ਚ ਆਪਣ ਨੂੰ ਥੋੜੀ ਬਥੀ ਗੜੇਬਾਰੀ ਵੀ ਜ਼ਰੂਰ ਦੇਖਣ ਨੂੰ ਮਿਲੂਗੀ ਤੇ ਆਪਣੇ ਥੋੜੇ ਬੋਤੇ ਚਰੇ ਸ਼ਰਟ ਦਾहां ਵੀ ਇਹ ਮੈਟਰੀ ਦੇਖਣ ਨੂੰ ਮਿਲ ਸਕਦੇ ਹਨ ਗਾ ਚਮਕ ਵੀ ਹੋ ਸਕਦੀ ਹੈ ਬਾਕੀ ਪੰਜਾਬ ਦੇ ਹੋ ਸਕਦਾ ਤਿੰਨ ਚਾਰ ਜਿਲ੍ਹਿਆਂ ਵਿੱਚ ਵੀ ਨਾਂ ਵੀ ਦੇਖਣ ਨੂੰ ਮਲੇ ਹਲਕਾ ਫੁਲਕੀ ਕਣਮਣ ਹੀ ਦੇਖਣ ਨੂੰ ਮਲੇ ਬਾਕੀ ਪੰਜਾਬ ਦਾ ਆਪਣੇ ਜਿਹੜੇ ਦਸਿਆ ਤੋਂ ਮੇਨ ਇਲਾਕੇ ਇਹਨਾਂ ਵਿੱਚ ਵੀ ਨੇ ਥੋੜੇ ਜਿਹੇ ਜਿਆਦੇ ਸਾਰੇ ਨਾਲ ਥੋੜੇ ਸ਼ਰਟ ਦਾ ਰੂਪ ਦੇਖਣ ਨੂੰ ਮਿਲ ਸਕਦਾ ਬਾਕੀ ਆਪਣੇ 19 ਦੀ ਦੁਪਹਿਰ ਤੋਂ ਬਾਅਦ ਤੱਕ 20 ਦੀ ਰਾਤ ਨੂੰ ਜਾਂ 21 ਦੀ ਸਵੇਰ ਤਾਈ ਮੌਸਮ ਆਪਾਂ ਨੂੰ ਇੱਧਰ ਤਾਂ ਦੇਖਣ ਨੂੰ ਮਿਲੂਗਾ ਕਾਰਵਾਈ ਜਿਹੜਾ ਕਦੋਂ ਵੀ ਮੀਂਹ ਕਣੀ ਦੇ ਸਾਰੇ ਬ 21 ਫਰਵਰੀ ਤੋਂ ਵਾਦਾ ਆਪਨੂੰ ਮੌਸਮ ਨੇ ਸਾਫ਼ ਹੋ ਜਾਊਗਾ 21 ਫਰਵਰੀ ਸਵੇਰ ਤੋਂ ਜਾਂ ਦੁਪਹਿਰ ਤੋਂ ਮੰਨ ਲਓ ਬਾਕੀ ਅੱਜ ਦੀ ਵੀਡੀਓ ਚੰਗੀ ਲੱਗ ਤਾਂ ਵੀਡੀਓ ਨੂੰ ਲਾਈਕ ਚੈਨਲ ਨੂੰ ਸਬਸਕ੍ਰਾਈਬ ਜਰ ਕਰ ਲਓ ਜਿੱਦਾਂ ਹੀ ਮੌਸਮ ਭਾਗੋ ਨਵੀਂ ਰਿਪੋਰਟ ਹੁੰਦੀ ਘਰ ਤੁਹਾਨੂੰ ਦਿੰਦੇ ਤੇ ਦੁਪਹਿਰ ਨੂੰ ਇੱਕ ਸ਼ਾਮ ਨੂੰ ਤੈਨੂੰ ਵੀਡੀਓ ਦੇਖਣ ਨੂੰ ਮਿਲੂਗੀ ਜਾਂ ਤਾਂ ਪਰਸੋਂ ਨੂੰ ਵੀ ਸੇਮ ਤਾਂ ਆਪਣੀ ਵੀਡੀਓ ਨੂੰ ਸਪੋਰਟ ਜਰੂਰ ਕਰਿਓ ਪਿਆਰ ਜਰੂਰ ਦਿਓ ਅੱਜ ਨਹੀਂ ਧੰਨਵਾਦ